ਹਾਂਜੀ ਕਿਸਾਨ ਵੀਰੋ, ਸਾਰਿਆਂ ਨੂੰ ਸਤਿ ਸ਼੍ਰੀ ਅਕਾਲ। ਸਵਾਗਤ ਹੈ ਜੀ ਤੁਹਾਡਾ Rajsandhu Farming ਦੇ ਵਿੱਚ। ਅੱਜ ਦੀ ਦੋਸਤੋ ਆਪਣੀ ਵਿਜ਼ਿਟ ਹੈਗੀ ਆ, ਪਹੁੰਚ ਹੈਗੀ ਆ ਖਾਸ ਸ਼ਹਿਰ ਭਿੱਖੀਵਿੰਡ, ਤਹਿਸੀਲ ਪੱਟੀ ਤੇ ਜ਼ਿਲ੍ਹਾ ਦੋਸਤੋ ਸ਼੍ਰੀ ਤਰਨਤਾਰਨ ਸਾਹਿਬ ਲੱਗਦਾ ਹੈਗਾ। ਇੱਕ ਐਸੇ ਪਸ਼ੂ ਪਾਲਕ ਵੀਰ ਦੇ ਘਰੇ ਆਏ ਆ ਦੋਸਤੋ, ਜਿੱਥੇ ਵੀ ਆਪਾਂ ਪਸ਼ੂ ਤੁਹਾਨੂੰ ਵਿਖਾਈਏ ਤਾਂ ਬਿਲਕੁਲ ਅੱਗੇ ਜਿਹੜਾ ਦੋਸਤੋ ਮੈਂ ਅੰਦਰ ਬਰਾਂਡੇ ਦੇ ਵਿੱਚ ਜਾ ਕੇ ਵੀ ਤੁਹਾਨੂੰ ਪ੍ਰੋਪਰ ਸਾਰੇ ਪਸ਼ੂ ਦਿਖਾਊਂਗਾ। ਤੇ ਇੱਕ ਪਾਸੇ ਤੁਸੀਂ ਆ ਵੇਖ ਰਹੇ ਹੋ ਬਿਲਕੁਲ ਨਸਲ ਜਿਹੜੀ ਆ ਦੋਸਤੋ, ਠੀਕ ਆ, ਕ੍ਰੋਸ ਬਰੀਡ ਕਰਕੇ ਜਿਹੜੀ ਦੋਸਤੋ ਇੱਕ ਨਸਲ ਲੈਣ ਦੇ ਵੀ ਕਾਫੀ ਚਾਹਵਾਨ ਨੇ। ਐਚ ਐਫ ਦੇ ਵਿੱਚੋਂ ਜਰਸੀ ਵਹਿੜਾਂ ਵੀ ਕਾਫੀ ਲਈਆਂ ਨੇ ਤੇ ਇੱਕ ਸ਼ੌਂਕੀਆ ਤੌਰ 'ਤੇ ਜਿਹੜਾ ਦੋਸਤੋ ਨੀਲੀ ਰਾਵੀ ਦਾ ਵੀ ਬਿਲਕੁਲ ਇੱਥੇ ਪਸ਼ੂ ਤੁਹਾਨੂੰ ਕਾਫੀ ਵੇਖਣ ਦੇ ਵਿੱਚ ਮਿਲਣਗੇ। ਤੇ ਇਸ ਘਰੋਂ ਜੇਕਰ ਦੋਸਤੋ ਆਪਾਂ ਗੱਲ ਕਰ ਲਈਏ ਤਾਂ ਤਕਰੀਬਨ ਕੋਈ ਪੱਚੀ ਪਲੱਸ ਵਾਲੀ ਜਿਹੜੀ ਆ ਇੱਕ ਵੱਡੀ ਮੱਝ ਸੀ, ਅੱਜ ਤੋਂ ਸਾਲ, ਸਵਾ ਸਾਲ, ਡੇਢ ਸਾਲ ਪਹਿਲਾਂ ਜਿਹੜੀ ਆ ਉਹ ਸੇਲ ਕੀਤੀ ਗਈ ਸੀਗੀ, ਨੀਲੀ ਰਾਵੀ ਦੀ ਪਿਓਰ ਬਰੀਡ ਦੇ ਵਿੱਚ ਸੀਗੀ। ਤੇ ਬਿਲਕੁਲ ਜਿਹੜਾ ਦੋਸਤੋ ਸਾਂਭ ਸੰਭਾਲ ਤੋਂ ਤੁਸੀਂ ਅੰਦਾਜ਼ਾ ਲਗਾ ਸਕਦੇ ਹੋ ਵੀ ਬਹੁਤ ਵਧੀਆ ਚੰਗੀ ਕੇਅਰ ਦੇ ਵਿੱਚ ਪਸ਼ੂ ਆ ਤੇ ਸੋਹਣੀ ਸਾਂਭ ਸੰਭਾਲ ਦੇ ਵਿੱਚ ਆ, ਠੀਕ ਆ। ਤੇ ਗੱਲਬਾਤ ਆਪਾਂ ਕਰਾਂਗੇ ਭਾਜੀ ਹਰਪਾਲ ਸਿੰਘ ਦੇ ਨਾਲ, ਓਨਰ ਨੇ, ਮਾਲਕ ਨੇ, ਠੀਕ ਆ ਜੀ। ਉਹਨਾਂ ਤੋਂ ਪੂਰੀ ਇਨਫੋਰਮੇਸ਼ਨ ਲਵਾਂਗੇ ਵੀ ਜਿਹੜੇ ਪਸ਼ੂ ਅੱਜ ਸੇਲ ਦੇ ਲਈ ਆ ਦੋਸਤੋ ਉਹ ਤਾਂ ਦੋ ਹੋਣਗੇ ਤੇ ਬਾਕੀ ਜਿਹੜੇ ਫੁੱਲ ਬਰੀਡ ਵਾਲੇ ਪਸ਼ੂ ਆ ਜਿਹੜੇ ਦੋਸਤੋ ਬਿਲਕੁਲ ਸ਼ੋਅ ਕੁਆਲਿਟੀ ਆ, ਉਹ ਮੈਂ ਤੁਹਾਨੂੰ ਜਿਹੜਾ ਦੋਸਤੋ ਕੱਲਾ ਕੱਲਾ ਪਸ਼ੂ ਆ ਇੱਕ, ਠੀਕ ਹੈ ਜੀ। ਆ ਇੱਕ ਬੰਨੇ ਜਿਹੜੀ ਦੋਸਤੋ ਆ ਤੁਸੀਂ ਥੋੜ੍ਹੀ ਵਿੱਚ ਕੈਟਾਗਰੀ ਦੇਖ ਰਹੇ ਹੋ, ਵਿੱਚ ਐਚ ਐਫ ਵਹਿੜਾਂ ਨੇ, ਠੀਕ ਆ। ਵੀ ਐਚ ਐਫ ਵਹਿੜਾਂ ਹੈ ਵੀ ਇੱਕ ਹੁੰਦਾ ਵੀ ਦੋਸਤੋ ਕੋਈ ਦਸ ਪੰਦਰਾਂ ਕਿਲੋ ਵਾਲੀ ਵੀ ਨਹੀਂ ਹੈਗੀ, ਘੱਟੋ ਘੱਟ ਵੀ ਵੀਹ ਤੋਂ ਪਲੱਸ ਵਾਲੀ ਆ, ਠੀਕ ਆ। ਵੀਹ ਤੋਂ ਪਲੱਸ, ਪੱਚੀ ਤੋਂ ਪਲੱਸ, ਤੀਹ ਪਲੱਸ ਵਾਲੀ ਜਿਹੜੀ ਦੋਸਤੋ ਵਹਿੜ ਆ, ਪੈਂਤੀ ਲੀਟਰ ਤੱਕ ਜਿਹੜੀ ਵਹਿੜ ਆ ਦੋਸਤੋ ਉਹ ਵੀ ਇਸ ਘਰੇ ਮੌਜੂਦ ਆ, ਠੀਕ ਆ। ਤੇ ਇੱਕ ਆ ਤੁਸੀਂ ਬਿਲਕੁਲ ਜਿਹੜਾ ਇੱਕ ਅਲਬਖਸ਼ ਦਾ ਜਿਹੜਾ ਦੋਸਤੋ ਇੱਕ ਸੰਨ ਦੇਖ ਰਹੇ ਹੋ, ਬੇਟਾ ਦੇਖ ਰਹੇ ਹੋ, ਠੀਕ ਆ। ਇਹ ਵੀ ਬਿਲਕੁਲ ਜਿਹੜਾ ਦੋਸਤੋ ਅੱਗੇ ਤਿਆਰੀ ਦੇ ਵਿੱਚ ਆ, ਤਿਆਰ ਕਰਦੇ ਪਏ ਅੱਗੇ ਨਸਲ ਸੁਧਾਰ ਦੇ ਲਈ ਜਿਹੜੀ ਦੋਸਤੋ ਇਹਦੀ ਵਰਤੋਂ ਕੀਤੀ ਜਾਵੇਗੀ। ਤੇ ਕੱਟਾ ਹੈਗਾ ਬਿਲਕੁਲ ਤੁਸੀਂ ਵੇਖ ਸਕਦੇ ਹੋ, ਹਜੇ ਉਮਰ ਵੀ ਥੋੜ੍ਹੀ ਆ ਪਰ ਬਣਤਰ ਬੁਣਤਰ ਬਹੁਤ ਚੰਗੀ ਹੈ ਮਾਲੀ ਦੀ। ਤੇ ਇੱਕ H F breed, H F ਕਾਂ ਦੇ ਵਿੱਚੋਂ ਜਿਹੜੀ ਦੋਸਤੋ ਜਰਸੀ ਤੇ ਇਹ ਜਿਹੜੀ ਵੱਛੀ ਲਈ ਗਈ ਆ, ਠੀਕ ਆ ਜੀ। ਏਜ ਥੋੜ੍ਹੀ ਆ ਤਕਰੀਬਨ, ਤੇ ਮੈਨੂੰ ਲੱਗਦਾ ਵੀ ਭਾਜੀ ਇਹ ਗੱਭਣ ਹੋ ਗਈ ਹੋਊਗੀ ਨਾ ਜੀ? ਇਹ
ਇਹ ਗੱਭਣ ਵੀਰ ਜੀ ਅਹ ਚੌਥਾ ਮਹੀਨਾ ਲੱਗ ਗਿਆ ਇਹਨੂੰ ਵੀਰ ਜੀ।
ਚੌਥਾ ਮਹੀਨਾ ਲੱਗ ਗਿਆ। ਤੇ ਉਮਰ ਕਿੰਨੀ ਹੈ ਜੀ?
ਤੇ ਉਮਰ ਉਮਰ ਚੌਵੀ ਸਾਲ, ਅਹ ਚੌਵੀ ਮਹੀਨੇ।
ਚੌਵੀ ਮਹੀਨੇ ਆ ਸਾਰੀ ਉਮਰ ਹੈ ਤੇ ਚੌਵੀ ਮਹੀਨੇ ਆ, ਐਚ ਐਫ ਤੇ ਜਰਸੀ ਕ੍ਰੋਸ ਆ, ਠੀਕ ਆ ਜੀ।
ਉਹ ਬਾਰਾਂ ਇਹਦੀ ਕੱਟੀ ਜੀ ਬਾਰਾਂ ਮਹੀਨੇ ਦੀ।
ਤੇ ਆਹ ਕੱਟੀ ਹੈ ਜਿਹੜੀ, ਕੱਟੀ ਵੀ ਬਿਲਕੁਲ ਤੁਸੀਂ ਵੇਖੋਗੇ ਕੋਈ ਗਿਆਰਾਂ ਬਾਰਾਂ ਕੁ ਮਹੀਨੇ ਦੀ ਉਮਰ ਆ ਸਾਰੀ। ਤੇ ਬਿਲਕੁਲ ਚੰਗੀ ਝੋਟੀ ਸੀ, ਇਸ ਦੀ ਮਾਂ ਜਿਹੜੀ ਆ ਦੋਸਤੋ ਚੰਗੀ ਮੱਝ ਸੀਗੀ। ਉਹ ਕੁਝ ਪਿਛਲੇ ਸਾਲ, ਸਾਲ ਡੇਢ ਸਾਲ ਪਹਿਲਾਂ ਜਿਹੜੀਆਂ ਦੋਸਤੋ ਮੱਝਾਂ ਪੰਜ ਚਾਰ ਜਿਹੜੀਆਂ ਬਾਈ ਹੋਰਾਂ ਨੇ, ਹਰਪਾਲ ਸਿੰਘ ਉਹਨਾਂ ਨੇ ਸੇਲ ਕੀਤੀਆਂ ਨੇ, ਉਹਨਾਂ ਦੇ ਵਿੱਚ ਇਸ ਦੀ ਮਦਰ ਜਿਹੜੀ ਆ ਉਹ ਵੇਚੀ ਗਈ ਸੀਗੀ। ਤੇ ਇੱਕ ਨੀਲੀ ਰਾਵੀ ਦੀ ਮੱਝ ਸੀ ਜਿਹੜੀ ਕਾਫੀ ਵਧੀਆ ਚੰਗੇ ਮੁੱਲ 'ਤੇ ਚੰਗੀ ਵਧੀਆ ਕੀਮਤ 'ਤੇ ਜਿਹੜੀ ਦੋਸਤੋ ਸੇਲ ਕੀਤੀ ਗਈ ਇਸ ਘਰੋਂ, ਠੀਕ ਆ ਜੀ। ਬਹੁਤੇ ਵੀਰ ਤੁਸੀਂ ਜਾਣਦੇ ਪਛਾਣਦੇ ਹੋਵੋਗੇ ਚਿਹਰੇ ਨੂੰ, ਕਿਉਂਕਿ ਜਿਹੜੀ ਵੀਡੀਓ ਦੋਸਤੋ ਨੀਲੀ ਰਾਵੀ ਜਦੋਂ ਮੱਝ ਵੇਚਣੀ ਸੀਗੀ ਤੇ ਬਹੁਤੇ ਵੀਰਾਂ ਦਾ ਵਾਹ ਜਿਹੜਾ ਹੈਗਾ ਕੋਈ ਪੰਜਾਬ ਦੇ ਵਿੱਚ ਜਾਂ ਪੰਜਾਬ ਤੋਂ ਬਾਹਰ ਗੱਲ ਕਰ ਲਈਏ, ਉਹ ਵੀਰਾਂ ਨੇ ਜਿਹੜਾ ਚਿਹਰਾ ਦੋਸਤੋ ਉਹ ਵੇਖਿਆ ਹੈਗਾ। ਠੀਕ ਕਾਊ ਨੇ ਇਹ ਮੈਂ ਜ਼ਿਕਰ ਕਰ ਦੇਣਾ ਦੋਸਤੋ ਵੀਡੀਓ ਦੇ ਵਿੱਚ। ਇੱਕ ਤੋਕੜ ਤੇ ਗੱਭਣ ਜਿਹੜੀ ਅੱਗੇ ਮੱਝ ਤੁਹਾਨੂੰ ਦਿਖਾਵਾਂਗੇ, ਬਿਲਕੁਲ ਪਿਓਰ ਹਰਿਆਣੇ ਦੀ ਬਰੀਡ ਆ ਵੀ ਉਧਰੋਂ ਲੈ ਕੇ ਆਂਦੀ ਸੀਗੀ, ਠੀਕ ਹੈ ਜੀ। ਤੇ ਹੁਣ ਥੱਲੇ ਮੌਜੂਦਾ ਦੁੱਧ ਵੀ ਦੱਸਾਂਗੇ, ਕਿੰਨੇ ਟਾਈਮ ਦੀ ਗੱਭਣ ਉਹ ਵੀ ਗੱਲਬਾਤ ਕਰਾਂਗੇ। ਇੱਕ niliravi ਦੀ ਜਿਹੜੀ ਦੋਸਤੋ ਝੋਟੀ ਆ, ਪਹਿਲਣ ਝੋਟੀ ਨੇ ਸੂਣਾ, ਠੀਕ ਹੈ ਜੀ, ਪਹਿਲਣ ਝੋਟੀ ਨੇ ਸੂਣਾ ਤੇ ਸਮਾਂ ਪੁੱਛ ਲਾਂਗੇ ਵੀ ਕਿੰਨੇ ਕੁ ਚਿਰ ਦੀ ਗੱਭਣਾ, ਹਜੇ ਕਿੰਨਾ ਕੁ ਸਮਾਂ ਪੈਂਡਿੰਗ ਪਿਆ, ਕਿੰਨਾ ਕੁ ਲੈਫਟ ਸਮਾਂ ਹੈਗਾ, ਠੀਕ ਹੈ ਜੀ। ਤੇ ਆਜੋ ਇੱਕ ਵਾਰੀ ਮੈਂ ਤੁਹਾਨੂੰ ਮੋਟੇ ਤੌਰ 'ਤੇ ਅੰਦਰੋਂ ਦਿਖਾ ਦਿੰਦਾ ਜੀ, ਬਾਅਦ ਵਿੱਚ ਆਪਾਂ ਜਿਹੜੀ ਗੱਲਬਾਤ ਆ ਉਹ ਇਸ ਤਰ੍ਹਾਂ ਜਿਹੜੀ ਆ ਪਸ਼ੂਆਂ ਜਿਹੜੇ ਸੇਲ ਆ ਉਹਨਾਂ ਬਾਰੇ ਕਰਾਂਗੇ। ਆਹ ਦੇਖੋ ਜੀ, ਠੀਕ ਆ ਵੀ ਹਰ ਇੱਕ ਤਰ੍ਹਾਂ ਦੀ ਕੁਆਲਿਟੀ ਆ ਜਿਹੜੀ ਦੋਸਤੋ, ਠੀਕ ਆ। ਤੇ ਆਹ ਮੱਝ ਵੀ ਜਿਹੜੀ ਆ ਦੋਸਤੋ ਤੁਸੀਂ ਨੀਲੀ ਦੀ ਮੱਝ ਦੇਖ ਸਕਦੇ ਹੋ ਵੀ ਚੰਗੀ ਸੋਹਣੀ ਮਿਲਕਿੰਗ ਵਾਲੀ ਜਿਹੜੀ ਮੱਝ ਹੋਵੇਗੀ, ਠੀਕ ਹੈ ਜੀ। ਤੇ ਭਾਜੀ ਭਾਜੀ ਤਾਂ ਕਿੰਨੀ ਕੁ ਪੀਕ ਲੈਵਲ ਕਿੰਨਾ ਕੁ ਸੀ ਇਹਦਾ?
ਇਹ ਸਤਾਰਾਂ ਕੁ ਲੀਟਰ ਜੀ।
ਸਤਾਰਾਂ ਕੁ ਲੀਟਰ ਵਾਲੀ ਆ।
ਹਾਂਜੀ, ਸਤਾਰਾਂ ਕੁ ਲੀਟਰ।
ਇਹਦੇ ਵਿੱਚੋਂ ਬੱਚੇ ਲੈ ਲਏ ਆ ਜੀ ਕੁਛ?
ਹਾਂਜੀ, ਬੱਚਿਆਂ ਇਹ ਏਸੀ ਦਾ ਹੀ ਹੈ ਜੀ ਉਹ।
ਜਿਹੜਾ ਅਲਬਖਸ਼ ਜਿਹੜਾ ਕੱਟਾ ਅਲਬਖਸ਼ ਸਾਹਣ ਦਾ ਜਿਹੜਾ ਦੋਸਤੋ ਸੀਮਨ ਰਖਾਇਆ ਸੀ ਇਹਨੂੰ, ਤੇ ਜਿਹੜਾ ਮਾਲੀ ਕੱਟਾ ਦਿਖਾਇਆ ਤੁਹਾਨੂੰ ਭਾਜੀ ਤਿਆਰ ਕਰਦਾ ਪਿਆ ਉਹਨੂੰ, ਉਹ ਜਿਹੜਾ ਦੋਸਤੋ ਇਸੇ ਮਦਰ ਦਾ ਬੱਚਾ ਹੈ, ਠੀਕ ਆ।
ਅਲਬਖਸ਼ ਦਾ ਬੱਚਾ ਜਿਹੜਾ ਉਹ ਇਸੇ ਦਾ ਇਸੇ ਦਾ ਹੀ ਕੱਟਾ ਤਿਆਰ ਕਰਦੇ।
ਤੇ ਆਹ ਮਦਰ ਹੈ ਨੀਲੀ ਦੀ ਜਿਹੜੀ ਪਿਓਰ, ਵੇਖੋ ਬਿਲਕੁਲ ਸਰੀਰਕ ਢਾਂਚਾ ਦੇਖੋ, ਬਣਤਰ ਦੇਖੋ, ਠੀਕ ਆ ਜੀ। ਤੇ ਫੁੱਲ ਬਰੀਡ ਦੇ ਵਿੱਚ ਇੱਕ ਸਾਈਡ 'ਤੇ ਬਾਈ ਨੇ ਬਿਲਕੁਲ ਸ਼ੋ ਕੁਆਲਿਟੀ ਆ, ਕੋਈ ਵਿਕਰੀ ਵਾਲਾ ਪਸ਼ੂ ਨਹੀਂ ਹੈਗਾ ਗਾ, ਠੀਕ ਹੈ ਜੀ। ਜਿਹੜੇ ਵਿਕਰੀ ਵਾਲੇ ਪਸ਼ੂ ਹੋਣਗੇ ਉਹ ਮੈਂ ਜ਼ਰੂਰ ਤੁਹਾਨੂੰ ਦੱਸ ਦਿੱਤੇ ਆ ਦੋਸਤੋ, ਬਾਹਰ ਜਿਹੜੇ ਆਪਾਂ ਦਿਖਾਏ ਆ ਉਹਨਾਂ ਬਾਰੇ ਗੱਲਬਾਤ ਕਰ ਲਾਂਗੇ, ਠੀਕ ਆ। ਤੇ ਇਹਦੇ ਹੁਣ ਭਾਜੀ ਕੋਈ ਕਿਹੜਾ ਸੀਮਨ ਰਖਾਇਆ ਇਸ ਨੂੰ?
ਉਹ ਹੁਣ ਫਿਰ ਬਖਸ਼ੀ ਲਵਾਇਆ ਜੀ।
ਅਲਬਖਸ਼ੀ ਲਵਾਤਾ ਫਿਰ ਜੀ,
ਹਾਂਜੀ, ਅਲਬਖਸ਼ ਦਾ ਕਿਉਂਕਿ ਬੱਚਾ ਬਹੁਤ ਸੋਹਣਾ ਆਇਆ ਸੀ ਨਾ, ਬੱਚੇ ਚੰਗਾ ਪਾਇਆ ਕਰਕੇ ਤੇ ਫਿਰ ਅਲਬਖਸ਼ ਦਾ ਹੀ ਲਵਾ ਲਿਆ।
ਚੰਗੇ ਬੱਚੇ ਪਾਏ ਆ ਜੀ, ਠੀਕ ਹੈ, ਠੀਕ ਹੈ ਜੀ। ਤੇ ਬਾਕੀ ਦੋਸਤੋ ਇਹ ਬਰੀਡ ਹੁੰਦੀ ਆ, ਇਹ ਨਸਲ ਹੁੰਦੀ ਆ, ਠੀਕ ਹੈ ਜੀ। ਇਸ ਤੋਂ ਬਾਅਦ ਅੱਗੇ ਤੁਸੀਂ ਜਿੰਨੇ ਪਸ਼ੂ ਆ ਦੇਖੋਗੇ ਤੇ ਸਾਰੇ ਪਸ਼ੂ ਜਿਹੜੇ ਦੋਸਤੋ ਬਿਲਕੁਲ ਘਰੇਲੂ ਨੇ, ਸਾਂਭ ਸੰਭਾਲ ਕਰਕੇ ਜਿਹੜੇ ਦੋਸਤੋ ਛੋਟੇ ਤੋਂ ਵੱਡੇ ਜਿਹੜੇ ਕੀਤੇ ਗਏ ਆ। ਆਹ ਜਿਹੜੀ ਇੱਕ ਨਵੀਂ ਪਨੀਰੀ ਆ, ਬਿਲਕੁਲ ਕੱਟੀਆਂ ਝੋਟੀਆਂ ਜਿਹੜੀਆਂ ਦੋਸਤੋ ਬਣਾ ਕੇ ਬਿਲਕੁਲ ਤਿਆਰ ਕਰਨੀਆਂ ਨੇ ਆਉਣ ਵਾਲੇ ਸਮੇਂ ਦੇ ਵਿੱਚ। ਆਹ ਵੈੜ ਤੁਸੀਂ ਵੇਖ ਸਕਦੇ ਹੋ, ਠੀਕ ਹੈ ਜੀ। ਵੀ ਇਸੇ ਤਰ੍ਹਾਂ ਦੀ ਜਿਹੜੀ ਦੋਸਤੋ ਕਲੈਕਸ਼ਨ ਹੈਗੀ ਆ ਸਾਰੀ, ਪਸ਼ੂ ਇਸੇ ਤਰ੍ਹਾਂ ਜਿਹੜੇ ਬਿਲਕੁਲ ਬਰੀਡ ਵਾਲੇ ਆ। ਅੱਗੇ ਜਿਹੜਾ ਰੁਝਾਨ ਹੈਗਾ ਵੀ ਕਾਫੀ ਚੰਗਾ ਰੁਝਾਨ ਆ ਵੀ ਵੱਖ ਵੱਖ ਸੀਮਨਾਂ ਸੀਮਨ ਯੂਜ਼ ਕਰਕੇ ਵੱਖੋ ਵੱਖਰੇ ਜਿਹੜੇ ਦੋਸਤੋ ਨਸਲ ਆ, ਵੱਖੋ ਵੱਖਰੀ ਬਰੀਡ ਉਹ ਲੈਣ ਦੀ ਕੋਸ਼ਿਸ਼, ਠੀਕ ਆ। ਤੇ ਗੱਲਬਾਤ ਆਪਾਂ ਕਰਦੇ ਹਾਂ ਭਾਜੀ ਹਰਪਾਲ ਸਿੰਘ ਦੇ ਨਾਲ, ਆਓ ਪੁੱਛ ਲੈਂਦੇ ਹਾਂ ਵੀ ਕੀ ਡਿਟੇਲ ਅੱਜ ਜਿਹੜੇ ਪਸ਼ੂ ਵਿਕਾਊ ਨੇ। ਹਾਂਜੀ, ਸਭ ਤੋਂ ਪਹਿਲਾਂ ਭਾਜੀ ਹਰਪਾਲ ਸਿੰਘ ਜੀ ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ ਵੀਰ ਜੀ, ਸਾਰੇ ਭਰਾਵਾਂ ਨੂੰ ਸਤਿ ਸ਼੍ਰੀ ਅਕਾਲ ਜੀ। ਜਿਨ੍ਹਾਂ ਭਰਾਵਾਂ ਨੇ ਆਪਣੀ ਪਹਿਲੀ ਵੀਡੀਓ ਨੂੰ ਇੰਨਾ ਕੁ ਪਿਆਰ ਦਿੱਤਾ, ਇੰਨਾ ਕੁ ਸਤਿਕਾਰ ਦਿੱਤਾ, ਜਿਹੜੇ ਭਰਾਵਾਂ ਨੇ ਮੰਨ ਲਓ ਬਿਨਾਂ ਉਹ ਚਾਹੁੰਦੇ ਸੀ ਕਿ ਮੱਝ ਨਾ ਵੇਚ ਤੇ ਅਸੀਂ ਤੇਰੀ ਲੋੜ ਪੂਰੀ ਕਰਦੇ, ਮੈਂ ਉਹਨਾਂ ਵੀਰਾਂ ਦਾ ਵੀ ਧੰਨਵਾਦ ਕਰਦਾ, ਦਿਲੋਂ ਧੰਨਵਾਦ ਕਰਦਾ।
ਹੂੰ
ਤੇ ਇੰਨਾ ਕੁ ਪਿਆਰ ਦੇਣ ਦਾ ਬਹੁਤ ਬਹੁਤ ਧੰਨਵਾਦ। ਭੈਣਾਂ ਨੇ ਇੰਨਾ ਕੁ ਪਿਆਰ ਦਿੱਤਾ, ਮੈਂ ਤੁਹਾਨੂੰ ਦੱਸ ਹੀ ਨਹੀਂ ਸਕਦਾ। ਇੰਨਾ ਕੁ ਭੈਣਾਂ ਨੇ ਪਿਆਰ ਦਿੱਤਾ, ਇੰਨਾ ਕੁ ਫੋਨ ਕੀਤਾ, ਅੰਤ ਹੀ ਕੋਈ ਨਹੀਂ ਵੀਰ ਜੀ।
ਬਿਲਕੁਲ ਜੀ, ਬਿਲਕੁਲ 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 ਜੀ, ਬਿਲਕੁਲ ਬਿਲਕੁਲ।
ਬਹੁਤ ਹੀ ਧੰਨਵਾਦ ਸਾਰੇ ਭੈਣ ਭਰਾਵਾਂ ਦਾ।
ਉਹ ਮੱਝ ਵੀ ਤੁਸੀਂ ਦੱਸ ਰਹੇ ਵੀ ਕਾਫੀ ਹੀ ਉਹ ਹੀਰਾ ਸੀ ਇੱਕ ਹਿਸਾਬ ਦਾ, ਡਾਇਮੰਡ ਹੀ ਸੀਗਾ ਜੀ।
ਮੰਨ ਲਓ ਉਹ ਵੀਰ ਜੀ ਇਹ ਬਹੁਤ ਵਧੀਆ ਮੱਝ ਸੀ, ਪਰ ਮੇਰੇ ਹੀ ਏਰੀਏ ਦੇ ਬੰਦਿਆਂ ਨੇ ਕੁਛ ਮੈਨੂੰ ਹੀ ਗਲਤ ਬੋਲਿਆ। ਚਲੋ ਉਹਨਾਂ ਦਾ ਵੀ ਧੰਨਵਾਦ, ਬਹੁਤ ਬਹੁਤ ਧੰਨਵਾਦ ਉਹਨਾਂ ਦਾ, ਉਹਨਾਂ ਦਾ ਉਹਨਾਂ ਵੀਰਾਂ ਤੋਂ ਵੀ ਜ਼ਿਆਦਾ ਵੱਧ ਤੋਂ ਵੱਧ ਧੰਨਵਾਦ ਕਿ ਕੋਈ ਨਹੀਂ ਤੁਸੀਂ ਗਲਤ ਬੋਲਿਆ, ਚਲੋ ਅਸੀਂ ਅੱਗੇ ਤੋਂ ਹੋਰ ਸੁਧਾਰ ਕਰਾਂਗੇ।
ਬਿਲਕੁਲ। ਠੀਕ ਹੈ ਜੀ। ਠੀਕ ਹੈ ਜੀ। ਬਿਲਕੁਲ।
ਸੁਧਾਰ ਕਰਨ ਡਏ ਆ, ਵੇਖਾ ਇਹ ਤੁਸੀਂ ਚਲੋ ਸਾਰੇ ਭੈਣ ਭਰਾਵਾਂ ਨੂੰ ਡੰਗਰ ਵਿਖਾਤੇ ਆ, ਸੁਧਾਰ ਕਰਨ ਡਏ ਆ।
ਬਿਲਕੁਲ ਜੀ। ਬਿਲਕੁਲ ਜੀ। ਬਿਲਕੁਲ।
ਹਾਂਜੀ
ਤੇ ਦੋਸਤੋ ਬਿਲਕੁਲ ਸੁਧਾਰ ਜਿਹੜਾ ਜਿੰਨਾ ਵੀ ਹੈਗਾ, ਬਿਲਕੁਲ ਬਰੀਡ ਨਸਲ ਦਾ ਲੈਣੀ ਜਿਹੜੀ ਦੋਸਤੋ ਕੋਈ ਛੋਟੀ ਮੋਟੀ ਗੱਲ ਨਹੀਂ ਹੁੰਦੀ ਗੀ, ਬਰੀਡਰ ਕਹਾਉਣਾ ਕੋਈ ਛੋਟੀ ਗੱਲ ਨਹੀਂ ਹੁੰਦੀ ਗੀ, ਤੇ ਬਹੁਤ ਵੱਡੀ ਜਾਣਕਾਰੀ ਰੱਖਣੀ ਪੈਂਦੀ ਆ ਇਸ ਕੰਮ ਦੇ ਲਈ। ਤੇ ਅੱਜ ਭਾਜੀ ਹਰਪਾਲ ਸਿੰਘ ਆਪਣੇ ਕੋਲ ਦੋ ਨਾਗ ਵਿਕਾਊ ਆ ਜੀ।
ਵੀਰ ਜੀ, ਇਹ ਮੱਝ ਹੈਗੀ ਜੇ, ਮੰਨ ਲਓ ਇਹਨੇ ਤੀਜੇ ਸੂਏ ਹੁਣ ਆਪਾਂ ਇਹਨੂੰ ਚੋਣ ਡਏ ਆ, ਚੌਥੇ ਸੂਏ ਗਾੜੀ ਇਹਨੇ ਸੂਣਾ ਵਾ, ਗੱਭਣ ਚੌਥੇ ਸੂਏ ਦੀ ਗੱਭਣ ਆ ਇਹ, ਮੰਨ ਲਓ ਚਾਰ ਮਹੀਨੇ ਦੀ ਗੱਭਣ ਆ, ਸੱਤ ਲੀਟਰ ਇਸ ਵਕਤ ਦੁੱਧ ਆ ਤੇ ਇਹ ਆਪਾਂ ਸੇਲ ਕਰਨੀ ਆ ਵੀਰ ਜੀ।
ਹਾਂਜੀ। ਹਾਂਜੀ। ਹਾਂਜੀ।
ਮੰਨ ਲਓ ਅਸਲੀਅਤ ਜਿਹੜੀ ਆ ਉਹ ਆਪਾਂ ਸਾਰੀ ਦੱਸਤੀ ਆ ਵੀ ਮੰਨ ਲਓ ਤੀਜੇ ਤੀਜਾ ਸੂਆ ਆਪਾਂ ਚੋਣ ਡਏ ਆ
ਠੀਕ ਹੈ ਜੀ। ਤੀਜਾ ਸੂਆ ਹੁਣ ਪ੍ਰੈਜ਼ੈਂਟ ਟਾਈਮ ਹੈ ਜੀ ਚੱਲ ਰਿਹਾ।
ਤੇ ਚੌਥੇ ਦੀ ਗਾੜੀ ਗੱਭਣ ਆ, ਚੌਥੇ ਸੂਣਾ ਜਿਹੜਾ ਹੁਣ ਐਦੋਂ ਗਾੜੀ ਇਹਨੇ ਸੂਣਾ ਵੀਰ।
ਠੀਕ ਆ। ਅੱਗੇ ਜਿਹੜਾ ਨੈਕਸਟ ਸੂਆ ਜਿਹੜਾ ਦੋਸਤੋ ਸੂਣਾ ਚੌਥਾ ਹੈ,
ਤੇ ਇਹ ਆਪਾਂ ਜੀਂਦ ਤੋਂ ਲੈ ਕੇ ਆਏ ਸੀ ਵੀਰ ਜੀ, ਹਰਿਆਣੇ ਤੋਂ ਜੀਂਦ।
ਇਹ ਹਰਿਆਣੇ ਜੀਂਦ ਤੋਂ ਆਈ ਹੈ ਜੀ।
ਹਾਂਜੀ, ਜੀਂਦ ਤੋਂ ਆਈ ਹੈ ਵੀਰ ਜੀ।
ਠੀਕ ਆ।
ਤੇ ਮੰਨ ਲਓ ਅਠਾਰਾਂ ਤੋਂ ਪਲੱਸ ਹੀ ਰਹਿੰਦੀ ਆ ਵੀਰ ਜੀ, ਸੱਜਰ ਹੋਈ ਮੰਨ ਲਓ ਅਠਾਰਾਂ ਤੋਂ ਪਲੱਸ ਹੀ ਰਹਿੰਦੀ ਆ।
ਹਾਂਜੀ। ਠੀਕ ਆ ਜੀ। ਤੇ ਹੁਣ ਭਾਜੀ ਵੈਸੇ ਸਮਾਂ ਕਾਫੀ ਹੋ ਗਿਆ ਹੋਊਗਾ ਸੂਈ ਨੂੰ ਵੀ ਨੂੰ,
ਹਾਂ, ਤੇ ਮੰਨ ਲਓ ਵੀਰ ਜੀ ਹੁਣ ਮੰਨ ਲਓ ਇਹ ਚਾਲੀ ਤੋਂ ਪੰਤਾਲੀ ਦਿਨ ਬਾਅਦ ਹੋ ਜਾਂਦੀ ਹੈ ਜੀ, ਨਵੇਂ ਦੁੱਧ ਹੋ ਜਾਂਦੀ ਹੈ ਚਾਲੀ ਤੋਂ ਪੰਤਾਲੀ ਦਿਨ।
ਨਵੇਂ ਦੁੱਧ ਹੋ ਜਾਂਦੀ ਸੀ, ਤੇ ਅੱਜ ਪੂਰੇ ਚੌਂ ਮਹੀਨੇ ਦੀ।
ਵੱਧ ਤੋਂ ਵੱਧ ਵੱਧ ਤੋਂ ਵੱਧ ਵੀ ਜੇ ਕਿਤੇ ਕਿਸੇ ਵੇਲੇ ਵੱਧ ਖੜਦੀ ਹੈ ਟਾਈਮ ਤੇ ਪਚਵੰਜਾ ਤੋਂ ਸੱਠ ਦਿਨ ਦੇ ਵਿੱਚ ਵਿੱਚ ਗੱਭਣ ਹੋ ਹੀ ਜਾਣਾ ਹੈ।
ਠੀਕ ਆ ਜੀ।
ਤੇ ਇਹ ਬਹੁਤ ਧੀਰੀ ਮੱਝ ਆ, ਪਰ ਮੰਨ ਲਓ ਕੁਛ ਮਜਬੂਰੀਆਂ ਹੋ ਜਾਂਦੀਆਂ, ਮਤਲਬ ਕਿਸੇ ਵੇਲੇ ਸੇਲ ਕਰਕੇ ਮੰਨ ਲਓ ਕੁਛ ਹੁਣ ਬੱਚੇ ਵੀ ਮਗਰ ਤਿਆਰ ਕਰਨ ਡਏ ਆ।
ਬਲਕਿ
ਤੇ ਬਾਕੀ ਇਸ ਵਕਤ ਵੀਰ ਜੀ ਤੂੜੀ ਇੰਨੀ ਕੁ ਜ਼ਿਆਦਾ ਮਹਿੰਗੀ ਆ, ਉਹ ਅਸੀਂ ਪੰਜਾਬ ਸਰਕਾਰ ਨੂੰ ਹੱਥ ਜੋੜ ਕੇ ਬੇਨਤੀ ਕਰਦੇ ਹਾਂ ਕਿ ਜਿਹੜੀ ਫੈਕਟਰੀਆਂ ਸਾੜਨ ਡਈਆਂ ਵਾ ਉਹਨਾਂ ਵੱਲ ਧਿਆਨ ਦਿੱਤਾ ਜਾਵੇ ਤੇ ਸਾਡੇ ਡੇਅਰੀ ਡਿਪਾਰਟਮੈਂਟ ਨੂੰ ਬਚਾਇਆ ਜਾਵੇ।
ਬਿਲਕੁਲ ਜੀ। ਬਾਕੀ ਹਾਂਜੀ। ਬਿਲਕੁਲ ਜੀ। ਬਚਾਇਆ ਜਾਵੇ ਜੀ।
ਤੂੜੀ ਇੰਨੀ ਕੁ ਜ਼ਿਆਦਾ ਮਹਿੰਗੀ ਆ ਵੀਰ ਜੀ ਕਿ ਤੂੜੀ ਹੀ ਮੰਨ ਲਓ ਤੂੜੀ ਦੇ ਹੀ ਇਹ ਕਾਰਨ ਜਿੰਨੇ ਕੁ ਪਸ਼ੂ ਘਟਾਉਣ ਦਾ ਕਾਰਨ ਬਣ ਜਾਂਦਾ ਹੈ, ਤੂੜੀ ਦਾ ਹੀ ਬਣ ਜਾਂਦਾ ਵੀਰ ਜੀ।
ਹੂੰ। ਤੂੜੀ ਦਾ ਹੀ, ਬਿਲਕੁਲ।
ਤੇ ਮਤਲਬ ਆਪਾਂ ਕੰਮ ਵੀ ਸਾਰਾ ਤੂੜੀ ਤੋਂ ਲੈਂਦੇ ਹਾਂ ਨਾ ਵੀਰ ਜੀ, ਤੇ ਆਪਾਂ ਸੈਲੰਜ ਨਹੀਂ ਪਾਉਂਦੇ, ਹਰਿਆ ਪੱਠਾ ਨਹੀਂ ਪਾਉਂਦੇ, ਆਪਾਂ ਇਕੱਲੀ ਤੂੜੀ ਪਾਉਂਦੇ।
ਬਿਲਕੁਲ ਜੀ। ਬਿਲਕੁਲ। ਤੂੜੀ ਜਿਹੜੀ ਦੋਸਤੋ ਬਾਈ ਨੇ ਰਿਕਵੈਸਟ ਕੀਤੀ ਹਰਪਾਲ ਸਿੰਘ ਨੇ ਵੀ ਇਹ ਜ਼ਰੂਰ ਧਿਆਨ ਦਿੱਤਾ ਜਾਣਾ ਚਾਹੀਦਾ, ਕਿਉਂਕਿ ਜਿਹੜੀ ਪੂਰੇ ਸਾਲ ਭਰ ਤੂੜੀ ਚੱਲਣੀ ਹੁੰਦੀ, ਕਈ ਵਾਰ ਹਰਾ ਚਾਰਾ ਮੁੱਕ ਵੀ ਜਾਵੇ ਤਾਂ ਤੂੜੀ ਜਿਹੜੀ ਆ ਨਿਰੰਤਰ ਜਿਹੜੀ ਆ ਲਗਾਤਾਰ ਕੰਟੀਨਿਊ ਜਿਹੜੀ ਸਾਲ ਭਰ ਚੱਲਦੀ ਆ। ਠੀਕ ਆ।
ਇਹ ਇਕੱਲੇ ਇਕੱਲੇ ਆਪਣੀ ਨਹੀਂ ਲੋੜ ਵੀਰ ਜੀ, ਮੰਨ ਲਓ ਇਹ ਤੂੜੀ ਦੀ ਤੇ ਹਰ ਘਰ ਦੀ ਲੋੜ ਆ, ਹਰ ਘਰ ਦੀ ਲੋੜ ਆ, ਹਰ ਘਰ ਪਰੇਸ਼ਾਨ ਆ ਇਸ ਚੀਜ਼ ਤੋਂ, ਪਰ ਸਰਕਾਰ ਸੁਣਦੀ ਨਹੀਂ।
ਤੇ ਹਰ ਘਰ ਦੀ ਜੀ।
ਸਰਕਾਰ ਸੁਣ ਲੇ ਤੇ ਫੈਕਟਰੀਆਂ ਨੂੰ ਸਾੜਨ ਤੋਂ ਰੋਕ ਦੇਵੇ ਤੇ ਤੂੜੀ ਮੰਨ ਲਓ ਆਮ ਘਰ ਨੂੰ ਸਸਤੀ ਮਿਲ ਸਕਦੀ ਹੈ।
ਬਹੁਤੇ ਵੀਰ ਜਿਹੜੇ ਆ ਜੀ ਇਸ ਤੂੜੀ ਦੇ ਕਰਕੇ ਨਾ ਪਸ਼ੂ ਵੇਚ ਚੁੱਕੇ ਆ, ਛੋਟੀਆਂ ਛੋਟੀਆਂ ਕੱਟੀਆਂ ਝੋਟੀਆਂ ਸਾਰੇ ਵੇਚ ਚੁੱਕੇ ਆ।
ਮੰਨ ਲਓ ਵੀਰ ਜੀ ਤੂੜੀ ਲੈਣ ਦੇ ਵੱਸ ਦਾ ਰੋਗ ਹੀ ਨਹੀਂ ਰਹਿ ਜਾਂਦਾ ਇਸ ਵਕਤ। ਅੱਜ ਵੀ ਆਪਾਂ ਤੂੜੀ ਇਕੱਠੀ ਕਰਨ ਡਏ ਹਾਂ ਤੇ ਤਕਰੀਬਨ ਡੇਢ ਲੱਖ ਨੂੰ ਆਪਾਂ ਪਹੁੰਚ ਚੱਲੇ ਤੂੜੀ ਇਕੱਠੀ ਕਰਨ ਤੱਕ, ਤੇ ਅਜੇ ਪੂਰਾ ਸਿਆਲ ਬਾਕੀ ਹੈ ਜੀ।
ਹੂੰ ਬਿਲਕੁਲ। ਬਾਕੀ ਹੈ ਜੀ।
ਹਾਂਜੀ ਹਾਂਜੀ।
ਤੇ ਫਿਲਹਾਲ ਜਿਹੜੀ ਦੋਸਤੋ ਆਪਾਂ ਮੱਝ ਵਾਲੇ ਪਾਸੇ ਇੱਕ ਵਾਰੀ ਆਉਣੇ ਆ, ਤੁਹਾਨੂੰ ਮੈਂ ਦਿਖਾਉਣਾ ਚਾਹੁੰਦਾ। ਆ ਵੇਖੋ ਪਿੱਠ ਪੁੱਠਾ ਵੇਖੋ, ਤੇ ਪੂਰੀ ਰਾਜੀ ਆ ਤੇ ਫੁੱਲ ਵਜਨਦਾਰ ਜਿਹੜੀ ਹੈਗੀ ਆ, ਤੋਕੜ ਗੱਭਣ ਆ ਦੋਸਤੋ, ਠੀਕ ਆ। ਪੀਕ ਲੈਵਲ ਜਿਹੜਾ ਸੀ ਇਹਦਾ ਵੀ ਅਠਾਰਾਂ ਤੋਂ ਪਲੱਸ ਜਿਹੜੀ ਦੁੱਧ ਮਿਲਕਿੰਗ ਵਾਲੀ ਜਿਹੜੀ ਇਹ ਮੈਂ ਆ, ਤੇ ਚੌਥੇ ਸੂਬੇ ਲੈ ਕੇ ਗੱਭਣਾ, ਹੁਣ ਤੀਜੇ ਸੂਬੇ ਪ੍ਰੈਜ਼ੈਂਟ ਟਾਈਮ ਚੱਲਦੀ ਪਈ ਆ। ਬਿਲਕੁਲ ਛੇ ਸੱਤ ਛੇ ਸੱਤ ਕੁ ਜਿਹੜਾ ਦੋਸਤੋ ਕਿਲੋ ਦੁੱਧ ਜਿਹੜਾ ਇੰਨਾ ਬਿਲਕੁਲ ਰੈਡੀ ਇਹਦੇ ਥੱਲੇ, ਤੇ ਦੋਵੇਂ ਡੰਗ ਮਿਲਦੀ ਹੈ, ਠੀਕ ਹੈ, ਦੋਨੋਂ ਟਾਈਮ ਮਿਲਦੀ ਆ।
ਆ ਜਾ ਪੁੱਤ,
ਤੇ ਆਹ ਵੇਖੋ ਜੀ, ਫੁੱਲ ਹੈਵੀ ਬੋਡੀ weight ਆ ਦੋਸਤੋ, ਭਾਰੇ ਸਰੀਰ ਵਜਨ ਵਾਲੀ ਆ, ਠੀਕ ਆ। ਤੇ ਹਵਾਨਾ ਤੁਸੀਂ ਵੇਖ ਸਕਦੇ ਹੋ ਵੀ ਫੁੱਲ ਵੱਡਾ ਹਵਾਨਾ ਜਿਹੜਾ ਦੋਸਤੋ ਇਸ ਮੈਂਹ ਦਾ ਹੋਊਗਾ ਵੀ ਜਦੋਂ ਪੀਕ ਤੇ।
ਚੌਂਕੀ ਪੀਸੀ ਮਾੜੀ ਬਾਹਰ ਜਾ ਵੀਰ ਜੀ, ਚੌਂਕੀ ਪੀਸੀ
ਹੁਣ ਤਕਰੀਬਨ ਸਮਾਂ ਜੇਕਰ ਗੱਲ ਕਰੀਏ ਤੇ ਸੱਤ ਛੇ ਸੱਤ ਮਹੀਨੇ ਜਿਹੜੇ ਬਿਲਕੁਲ ਸੂਈ ਨੂੰ ਹੋ ਵੀ ਚੱਲੇ ਹੋਣਗੇ। ਤੇ ਆਹ ਦੇਖੋ ਜੀ, ਠੀਕ ਆ, ਤੇ ਬਿਲਕੁਲ ਇੱਕ ਰੰਗ ਹੈਗੀ ਦੋਸਤੋ, ਠੀਕ ਹੈ ਜੀ।
ਜਾਂਦੀ ਅੰਦਰ ਹੀ ਵੀਰ ਜੀ।
ਹਾਂਜੀ, ਲੈ ਜਾਓ ਜੀ।
ਚੱਲ ਪੁੱਤ।
ਲਓ ਵੀ ਭਰਾਵੋ, ਠੀਕ ਆ, ਇਹ ਮੱਝ ਭਾਜੀ ਹਰਪਾਲ ਸਿੰਘ ਦੇ ਕੋਲੇ ਵਿਕਾਊ ਆ, ਤੋਕੜ ਤੇ ਗੱਭਣ ਆ, ਠੀਕ ਆ। ਤੁਸੀਂ ਜ਼ਰੂਰ ਹੱਥ ਪਾ ਲਿਓ। ਅੱਗੇ ਜਿਹੜੇ ਵੀਰ ਨੇ ਬਰੀਡ ਤੇ ਕੰਮ ਕਰਨਾ, ਅੱਗੇ ਬੱਚੇ ਲੈਣੇ ਆ ਤੇ ਚੰਗੇ ਮਿਲਕ ਵਾਲੀ ਤੁਸੀਂ ਮੱਝ ਲੱਭ ਰਹੇ ਹੋ। ਹੁਣ ਫਿਲਹਾਲ ਦੋ ਦੁੱਧ ਜਿਹੜਾ ਦੋਸਤੋ ਹੁਣ ਤੁਹਾਨੂੰ ਪਤਾ ਵੀ ਤੋਕੜ ਪਸ਼ੂ ਆ, ਵੀ ਛੇ ਸੱਤ ਮਹੀਨੇ ਦਾ ਜਿਹੜਾ ਸੂਆ ਹੋ ਗਿਆ, ਤੇ ਦੁੱਧ ਬੇਸ਼ੱਕ ਹੁਣ ਵੀ ਸੱਤ ਕੁ ਕਿੱਲੋ ਦੇ ਲਾਗੇ ਤੱਕ ਜਿਹੜਾ ਹੈਗਾ ਹੈ, ਠੀਕ ਆ। ਤੇ ਅੱਗੇ ਚੌਂ ਮਹੀਨਿਆਂ ਤੋਂ ਜਿਹੜੀ ਗੱਭਣ ਆ, ਚਾਰ ਮਹੀਨੇ ਹੋ ਗਏ ਸਮਾਂ ਜਿਹੜਾ ਗੱਭਣ ਆ। ਤੇ ਰੇਟ ਭਾਅ ਪੜਤਾ ਆਪਾਂ ਪੁੱਛ ਲੈਂਦੇ ਹਾਂ ਬਾਈ ਹਰਪਾਲ ਸਿੰਘ ਹੋਰਾਂ ਤੋਂ। ਭਾਜੀ ਲੈਣ ਦੇਣ ਫਿਰ ਆਪਾਂ, ਹਾਂਜੀ, ਕਿੰਨਾ ਭਾਜੀ ਡਿਮਾਂਡ ਕਿੰਨੀ ਹੈ ਜੀ?
ਇੱਕ ਲੱਖ ਪੰਦਰਾਂ ਹਜ਼ਾਰ ਦੀ ਡਿਮਾਂਡ ਆ, ਤੇ ਜੇ ਕੋਈ ਚਾਹਵਾਨ ਹੋਊ ਇੰਨੇ ਪੈਸੇ ਲਾਉਣ ਦਾ ਤੇ ਉਹ ਆਪਾਂ ਨੂੰ ਫੋਨ ਕਰ ਸਕਦਾ।
ਹਾਂਜੀ,
ਤੇ ਕਈਆਂ ਵੀਰਾਂ ਨੇ ਤੇ ਹੁਣ ਗਲਤ ਵੀ ਕਹਿਣਾ ਕਿ ਤੋਕੜ ਮੱਝ ਦੇ ਇੰਨੇ ਪੈਸੇ ਮੰਗੀ ਜਾਂਦਾ, ਪਰ ਇਹ ਮੱਝ ਹੀ ਸਵਾ ਦੋ ਲੱਖ ਦੀ ਹੈ ਵੀਰ ਜੀ।
ਹੂੰ
ਮੰਨ ਲਓ ਜੀਂਦ ਤੋਂ ਅੱਜ ਵੀ ਇਸ ਤਰ੍ਹਾਂ ਦੀ ਮੱਝ ਤੁਸੀਂ ਲੈਣ ਜਾਓਗੇ ਨਾ ਤੇ ਢਾਈ ਲੱਖ ਤੋਂ ਘੱਟ ਨਹੀਂ ਆਉਣੀ ਵੀਰ ਜੀ।
ਬਿਲਕੁਲ।
ਇਹ ਮੱਝ ਸਵਾ ਦੋ ਲੱਖ ਦੀ ਆਪਾਂ ਲੈ ਕੇ ਆਏ ਸੀ, ਤੇ ਪਰ ਆਪਾਂ ਅੱਧ ਮੁੱਲ ਰੱਖ ਕੇ ਕਿਸੇ ਵੀ ਭੈਣ ਭਰਾ ਨੂੰ ਦੇ ਦੇ, ਕੋਈ ਵੀ ਬੰਦਾ ਬਰੀਡਰ ਇਹ ਤੋਂ ਲੈ ਸਕਦਾ। ਹੁਣ ਆਪਣੀ ਮਜਬੂਰੀ ਹੋ ਜਾਂਦੀ ਆ, ਮੰਨ ਲਓ ਪਸ਼ੂ ਵੇਚਣਾ ਤੇ ਮਜਬੂਰੀ ਹੋ ਜਾਂਦੀ ਆ।
ਬਿਲਕੁਲ। ਫਿਲਹਾਲ ਜਿਹੜਾ ਦੋਸਤੋ ਬਹੁਤੇ ਵੀਰਾਂ ਦਾ ਚਲੋ ਹਰ ਇੱਕ ਦਾ ਆਪੋ ਆਪਣਾ ਐਸਟੀਮੇਟ ਆ, ਆਪੋ ਆਪਣੇ ਰੇਟ ਤੁਸੀਂ ਸੋਚ ਸਮਝ ਨਾਲ ਲਾਉਣਾ ਹੁੰਦਾ, ਪਰ ਜਿਹੜੀ ਨਸਲ ਆ ਦੋਸਤੋ, ਭਾਵੇਂ ਉਹ ਵੀਹ ਲੀਟਰ ਵਾਲੀ ਚਾਹੇ ਪੱਚੀ ਲੀਟਰ ਵਾਲੀ ਆ, ਡਰਾਈ ਪੀਰੀਅਡ ਵਿੱਚ ਹੋਵੇ ਚਾਹੇ ਤੋਕੜ ਗੱਭਣ ਹੋਵੇ, ਉਹਦਾ ਜਿਹੜਾ ਦੋਸਤੋ ਰੇਟ ਆ, ਉਹਦਾ ਜਿਹੜਾ ਐਡਵਾਂਸ ਹੁੰਦਾ ਨਾਰਮਲ ਪਸ਼ੂਆਂ ਨਾਲੋਂ ਵਧੇਰੇ ਹੁੰਦਾ। ਇੱਕ ਦਸ ਗਿਆਰਾਂ ਕਿੱਲੋ ਵਾਲਾ ਪਸ਼ੂ ਆ, ਇੱਕ ਅਠਾਰਾਂ ਵੀਹ ਕਿੱਲੋ ਵਾਲਾ ਪਸ਼ੂ ਆ, ਚਾਹੇ ਉਹ ਤੋਕੜ ਤੇ ਕਿ ਗੱਭਣ ਹੋਵੇ, ਉਹਦਾ ਰੇਟ ਜਿਹੜਾ ਦੋਸਤੋ ਆਪਾਂ ਨੂੰ ਪਤਾ ਹੀ ਆ, ਸਾਰੇ ਵੀਰ ਤੁਸੀਂ ਸੂਝਵਾਨ ਹੋ, ਉਹਦੇ ਵਿੱਚ ਥੋੜ੍ਹੀ ਚੇਂਜਿੰਗ ਹੁੰਦੀ ਆ, ਕੋਈ ਵੱਧ ਘੱਟ ਕੋਈ ਥੋੜ੍ਹਾ ਬਹੁਤਾ, ਕੋਈ ਪੰਜ ਦਸ ਹਜ਼ਾਰ ਦਾ ਫਰਕ ਨਹੀਂ ਹੁੰਦਾ ਹੈਗਾ, ਫਰਕ ਜਿਹੜਾ ਅੱਧੋ ਅੱਧ ਦਾ ਵੀ ਹੋ ਸਕਦਾ ਜੀ, ਠੀਕ ਆ। ਤੇ ਆਹ ਜਿਹੜਾ ਤੁਸੀਂ ਲੇਵਾ ਵੇਖ ਸਕਦੇ ਹੋ, ਕਿਉਂਕਿ ਹਜੇ ਤਾਂ ਜਿਹੜਾ ਦੋਸਤੋ ਸਮਾਂ ਕਾਫੀ ਹੋ ਗਿਆ ਹਜੇ ਸੂਈ ਨੂੰ, ਤੇ ਜਦੋਂ ਬਿਲਕੁਲ ਪੀਕ 'ਤੇ ਹੁੰਦੀ ਆ, ਠੀਕ ਹੈ ਜੀ, ਮਹੀਨੇ ਖੰਡ ਦੀ ਸੂਈ ਹੁੰਦੀ ਆ, ਤੇ ਉਦੋਂ ਜਿਹੜਾ ਅਸਲ ਦੇ ਵਿੱਚ ਰਿਕਾਰਡ ਤੁਸੀਂ ਇਸ ਚੀਜ਼ ਦਾ ਪਤਾ ਕਰ ਸਕਦੇ ਹੋ ਵੀ ਵਾਕਈ ਪਸ਼ੂ ਇੰਨੇ ਕਿੱਲੋ ਵਾਲਾ ਹੈਗਾ, ਠੀਕ ਆ।
ਤੇ ਆ ਜਾਓ, ਇੱਕ ਜਿਹੜੀ ਦੋਸਤੋ ਝੋਟੀ ਆ ਬਾਹਰ, ਉਹ ਵੀ ਆਪਾਂ ਦਿਖਾ ਦਿੰਦੇ ਆ ਤੁਹਾਨੂੰ, ਠੀਕ ਹੈ। niliravi ਦੀ ਝੋਟੀ ਆ ਤੇ ਪਹਿਲਣ ਝੋਟੀ ਸੂਣ ਜਾ ਰਹੀ ਆ ਤੇ ਪਿੱਠ ਪੁੱਠੇ ਦੀ ਚੰਗੀ ਆ ਬਿਲਕੁਲ, ਬੇਲ ਬੂਲ ਵੇਖੋਗੇ, ਲੰਬਾਈ ਵੀ ਚੰਗੀ ਆ। ਤੇ ਭਾਜੀ ਹਰਪਾਲ ਸਿੰਘ ਜੀ, ਕੀ ਇਹਦੀ ਡਿਟੇਲ ਆ? ਸੂਆ ਪਹਿਲਣ ਹੀ ਆ?
ਹਾਂਜੀ ਵੀਰ ਜੀ, ਪਹਿਲਣ ਆ।
ਹਾਂਜੀ,
ਮੰਨ ਲਓ ਇਹ ਥੋੜ੍ਹੀ ਜਿਹੀ ਮੰਨ ਲਓ ਵਡੇਰੀ ਉਮਰ 'ਚ ਹੋ ਕੇ ਤੇ ਫਿਰ ਮੰਨ ਲਓ ਹੁਣ ਗੱਭਣ ਹੋਈ ਆ।
ਮਤਲਬ ਕਿ ਕੋਈ ਸਾਲ ਖੰਡ ਪੁੱਜ ਕੇ ਸੂਈ ਆ।
ਹਾਂ, ਪੁੱਜ ਕੇ ਸੂਈ ਆ, ਇਹ ਨਹੀਂ ਕਿ ਮੰਨ ਲਓ ਖੀਰੀ ਆ, ਖੀਰੀ ਨਹੀਂ ਆ ਵੀਰ ਜੀ।
ਹਾਂ ਹਾਂ, ਕੋਈ ਦੋ ਕੋਈ ਚੌਗੀ ਚੌਗੀ ਵੀ ਹੋ ਸਕਦੀ, ਛਿੱਗੀ ਵੀ ਹੋ ਸਕਦੀ,
ਤੇ ਮੂੰਹ ਨਹੀਂ ਹੁਣ ਇਸ ਵਕਤ ਫੜਾਉਂਦੀ ਪਈ, ਡਰਦੀ ਆ। ਹਾਂ, ਚੌਗੀ ਚੌਗੀ ਨਹੀਂ, ਚੌਗੀ ਤੋਂ ਵੱਧ ਹੋਊਗੀ ਵੀਰ ਜੀ। ਮੰਨ ਲਓ ਹਾਂ, ਕੋਈ ਵੀ ਭਰਾ ਮੁੜ ਕੇ ਆਪਾਂ ਨੂੰ ਗਲਤ ਨਾ ਕਵੇ ਕਿ ਲੈ ਯਾਰ ਤੂੰ ਪਹਿਲੋਂ ਕਿਉਂ ਨਹੀਂ ਦੱਸਿਆ।
ਛਿੱਗੀ ਹੋ ਸਕਦੀ ਹੈ। ਹਾਂ, ਛਿੱਗੀ ਹੋ ਸਕਦੀ ਆ।
ਛਿੱਗੀ ਹੋ ਸਕਦੀ ਆ, ਮੰਨ ਲਓ ਵੱਧ ਸਮਾਂ ਖੜ ਕੇ ਤੇ ਫਿਰ ਇਹ ਬੋਲੀ ਸੀਗੀ ਮੰਨ ਲਓ।
ਇੱਕ ਪਸ਼ੂ ਮਤਲਬ ਕਿ ਢਾਈ ਤਿੰਨ ਸਾਲ ਦਾ ਸੂ ਪੈਂਦਾ ਤੇ ਇੱਕ ਹੋ ਸਕਦਾ ਸਾਢੇ ਤਿੰਨ ਚਾਰ ਸਾਲ ਦੀ ਹੋ ਗਈ ਹੁਣ।
ਤੇ ਇਹਨੂੰ ਮੰਨ ਲਓ ਉਹ ਬੱਚਾ ਵੇਖਣ ਦੀ ਖਾਤਰ ਨਾ ਕਿ ਵਧੀਆ ਬੱਚੇ ਅਲਬਖਸ਼ ਨੇ ਪਾਏ, ਉਹ ਇਹਨੂੰ ਵੀ ਅਲਬਖਸ਼ ਲਵਾਇਆ, ਆਪ ਹੀ ਸਰਕਾਰੀ ਸ਼ਾਨ ਦੀ ਆ ਮੰਨ ਲਓ, ਤੇ ਇਹਨੂੰ ਵੀ ਅਲਬਖਸ਼ ਲਵਾਇਆ।
ਅੱਛਾ, ਹੂੰ, ਅਲਬਖਸ਼। ਹੁਣ ਭਾਜੀ ਕਿੰਨੇ ਚਿਰ ਲਈ ਗੱਭਣ?
ਇਹਦੀ ਮੱਝ ਦਾ ਇਹਦੀ ਇਹ ਵੀਰ ਜੀ ਹੁਣ ਇਸ ਵਕਤ ਦਸ ਕੁ ਦਿਨ ਘੱਟ ਆ ਚਾਰ ਮਹੀਨੇ ਤੋਂ, ਚਾਰ ਮਹੀਨੇ ਤੋਂ ਦਸ ਕੁ ਦਿਨ ਘੱਟ ਆ, ਤੇ ਇਹ ਆਪਾਂ ਮੰਨ ਲਓ ਸੇਲ ਕਰ ਦੇਣੀ
ਅੱਛਾ ਜੀ, ਠੀਕ ਹੈ ਜੀ, ਠੀਕ ਹੈ। ਤੇ ਦਸ ਕੁ ਦਿਨ ਜਿਹੜਾ ਦੋਸਤੋ ਸਮਾਂ ਘੱਟ ਆ, ਸਾਢੇ ਤਿੰਨ ਮਹੀਨੇ ਤੁਸੀਂ ਪ੍ਰੋਪਰ ਸਾਢੇ ਤਿੰਨ ਮਹੀਨੇ ਤੁਸੀਂ ਮੰਨ ਕੇ ਚੱਲ ਸਕਦੇ ਹੋ, ਠੀਕ ਹੈ।
ਸਾਢੇ ਤਿੰਨ ਸਾਢੇ ਤਿੰਨ ਮੰਨ ਕੇ ਚੱਲ ਲਓ। ਇੱਧਰ ਵੇਖੋ ਵੀਰ ਜੀ ਝੋਟੀ
ਬਾਕੀ ਆਹ ਸ਼ਕੀਨੀ ਸ਼ਕੂਨੀ ਜਿਹੜੀ ਬਿਲਕੁਲ ਤੁਸੀਂ ਵੇਖੋਗੇ ਤੇ ਖਲੋਣੀ ਵੇਖੋ, ਠੀਕ ਹੈ, ਪੂਰਾ ਸਰੀਰਕ ਢਾਂਚਾ ਦੇਖੋ, ਠੀਕ ਆ।
ਲੋ ਜਾ ਪੁੱਤ।
ਤੇ ਫੁੱਲ ਸੋਹਣੇ ਵੱਡੇ ਕੱਦ ਕਾਠੀ ਦੀ ਆ, ਠੀਕ ਆ, ਸੋਹਣੀ ਹਾਈਟ ਆ, ਲਿਸ਼ਕ ਲੁਸ਼ਕ ਵੇਖੋਗੇ ਤੁਸੀਂ, ਬਿਲਕੁਲ ਪਤਲੀ ਚਮੜੀ ਆ ਤੇ ਮਾਰਕਿੰਗ ਜਿੰਨੀ ਵੀ ਆ ਬਿਲਕੁਲ ਤੁਹਾਡੇ ਸਾਹਮਣੇ ਆ, ਠੀਕ ਆ ਜੀ। ਤੇ ਇਸ ਵਾਰ ਜਿਹੜੀ ਦੋਸਤੋ ਅਲਬਖਸ਼, ਪਹਿਲਾਂ ਵੀ ਸੀਮਨ ਜਿਹੜੇ ਮੈਂ ਤੁਹਾਨੂੰ ਪਹਿਲਾਂ ਦਿਖਾਇਆ ਸੀ ਇੱਕ ਕੱਟਾ, ਤੇ ਉਸੇ ਦੀ ਮਦਰ ਫਿਰ ਅਲਬਖਸ਼ ਤੋਂ ਗੱਭਣ, ਤੇ ਇਹ ਵੀ ਜਿਹੜੀ ਝੋਟੀ ਆ ਦੋਸਤੋ ਵੀ ਜ਼ਿਆਦਾ ਜਿਹੜਾ ਪ੍ਰੈਫਰੈਂਸ ਆ ਪਹਿਲ ਦਿੱਤੀ ਹੈ ਵੀ ਅਲਬਖਸ਼ ਤੋਂ ਹੀ ਗੱਭਣ ਕਰਾਉਣੀ ਸੀਗੀ, ਉਸ ਦੇ ਹਿਸਾਬ ਨਾਲ ਜਿਹੜੀ ਦੋਸਤੋ ਸਾਢੇ ਤਿੰਨ ਮਹੀਨੇ ਦੀ ਇਹ ਅਲਬਖਸ਼ ਤੋਂ ਗੱਭਣ ਹੈ, ਠੀਕ ਆ। ਉੱਪਰ ਤੱਕ ਸੂਹ ਨਾਲ ਟੱਚ ਜਿਹੜੀ ਕਰਦੀ ਹੈ, ਵਾਈਟ ਪੂਛ ਆ, ਠੀਕ ਆ ਜੀ। ਤੇ ਜਿਵੇਂ ਆਪਾਂ ਕਹਿ ਦਿੰਦੇ ਨਾ ਵੀ ਗਿੱਠ ਉੱਪਰੋਂ ਛੱਡ ਕੇ ਤੇ ਪੂਛ ਵਾਈਟ ਆ, ਵੀ ਉਸ ਹਿਸਾਬ ਕਿਤਾਬ ਦੀ ਆ। ਤੇ ਸਿੰਗੀ ਸੁੰਗੀ ਵੇਖੋ ਬਹੁਤ ਪਿਆਰੀ ਹੈ ਜੀ, ਠੀਕ ਆ। ਤੇ ਆਹ ਵੇਖੋ ਕੱਦ ਕਾਠੀ ਬਹੁਤ ਵੱਡਾ ਜੀ, ਸੋਹਣਾ ਕੱਦ ਕਾਠ ਦੇ ਵਿੱਚ ਆ। ਇਹ ਵੀ ਭਾਜੀ ਆਪਾਂ ਕੋ ਖਰੀਦੀ ਸੀ ਜਾਂ ਆਪਣੇ ਘਰ ਦਾ,
ਨਹੀਂ ਨਹੀਂ ਵੀਰ ਜੀ, ਇਹ ਆਪਣੇ ਘਰ ਦੇ ਮਾਲ ਦੀ।
ਘਰ ਦੇ ਮਾਲ ਚੋਂ ਹੀ ਆ?
ਹਾਂਜੀ, ਘਰ ਦੇ ਮਾਲ ਤੇ।
ਮਾਂ ਦਾ ਦੁੱਧ ਵੀ ਚੰਗਾ ਸੀ ਇਹਦਾ ਕੁਛ?
ਮਾਂ ਮਾਂ ਦਾ ਦੁੱਧ ਇੱਥੇ ਕਿ ਵੀਰ ਜੀ ਚੌਦਾਂ ਪੰਦਰਾਂ।
ਚੌਦਾਂ ਪੰਦਰਾਂ ਸੀਗਾ ਜੀ,
ਮੰਨ ਲਓ ਐਵੇਂ ਆਪਾਂ ਕਿਸੇ ਭਰਾ ਨੂੰ ਕਹਿ ਦਈਏ ਕਿ ਇਹਦੀ ਮਾਂ ਦਾ ਵੀਹ ਲੀਟਰ ਸੀ, ਪੱਚੀ ਲੀਟਰ ਸੀ, ਅਠਾਈ ਲੀਟਰ ਸੀ, ਨਹੀਂ, ਮੰਨ ਲਓ ਚੌਦਾਂ ਪੰਦਰਾਂ।
ਠੀਕ ਹੈ। ਚੌਦਾਂ ਪੰਦਰਾਂ ਲੀਟਰ ਮਦਰ ਮਿਲਕ ਰਿਕਾਰਡ ਵਾਲੀ ਜਿਹੜੀ ਦੋਸਤੋ ਇਹ ਝੋਟੀ ਆ, ਠੀਕ ਆ। ਤੇ ਮਦਰ ਦਾ ਮਿਲਕ ਇੰਨਾ ਸੀਗਾ। ਬਾਕੀ ਪੁੱਠੇ ਪੱਠੇ ਤੋਂ ਵੇਖੋ ਤੁਸੀਂ, ਰਾਜੀ ਆ, ਫੁੱਲ ਵਜਨਦਾਰ ਝੋਟੀ ਆ, ਠੀਕ ਆ। ਤੇ ਇੱਕ ਵਾਰੀ ਮੈਂ ਫੇਰ ਜਿਹੜਾ ਕਨਫਰਮ ਕਰਾ ਦਿੰਦਾ, ਸਾਢੇ ਤਿੰਨ ਮੰਥ ਦੀ ਜਿਹੜੀ ਗੱਭਣ ਆ, ਚੈੱਕ ਪਾਸ ਆ, ਤੁਸੀਂ ਤਸੱਲੀ ਕਰ ਸਕਦੇ ਹੋ ਸਾਈ ਬਿਆਨਾ ਕਰਕੇ, ਆਪਦੀ ਨਿਰਖ ਪਰਖ ਜ਼ਰੂਰ ਕਰ ਲਿਓ।
ਹਾਂ, ਉਹ ਮੰਨ ਲਓ ਜੇ ਕੋਈ ਆਪਣੇ ਤੇ ਵੀ ਨਹੀਂ ਯਕੀਨ ਕਰਦਾ, ਉਹ ਆਪਦਾ ਡਾਕਟਰ ਲੈ ਆਵੇ ਤੇ ਉਹ ਆਪਦਾ ਚੈੱਕ ਕਰਾ ਕੇ ਤੇ ਆਪਦੇ ਟੀਕੇ ਲਾ ਲੇ।
ਹਾਂਜੀ,
ਉਹ ਮੰਨ ਲਓ ਜੇ ਆਪਣੇ ਨਾਲ ਸੌਦਾ ਕਰ ਲੈਂਦਾ ਤੇ ਉਹ ਆਪਦਾ ਡਾਕਟਰ ਲਿਆ ਕੇ ਚੈੱਕ ਕਰਾ ਸਕਦਾ, ਮਤਲਬ ਆਪਣੇ ਤੇ ਨਾਮ ਹੀ ਰਵੇ।
ਬਿਲਕੁਲ ਜੀ, ਬਿਲਕੁਲ,
ਤੇ ਉਹ ਜਦੋਂ ਵੀ ਆਪਣੇ ਨਾਲ ਕਿਸੇ ਦਾ ਭਰਾ ਦਾ ਸੌਦਾ ਹੋ ਜਾਂਦਾ, ਉਹ ਆਪਦਾ ਨਾਲ ਹੀ ਡਾਕਟਰ ਲੈ ਆਵੇ ਤੇ ਚੈੱਕ ਕਰ।
ਹਾਂਜੀ, ਲੈ ਵੇ, ਬਿਲਕੁਲ। ਬਾਕੀ ਹੋ ਸਕਦਾ ਦੋਸਤੋ ਮੈਂ ਇੱਕ ਵਾਰੀ ਤੁਹਾਨੂੰ ਫਿਰ ਥੋੜ੍ਹਾ ਨੇੜੇ ਤੋਂ ਦਿਖਾਉਣ ਦੀ ਕੋਸ਼ਿਸ਼ ਕਰ ਦਿੰਦਾ, ਥੋੜ੍ਹਾ ਥਣੀਆਂ ਥੁਣੀਆਂ ਝੋਲੀ ਝਾਲੀ।
ਆਹ ਦੇਖੋ ਜੀ, ਠੀਕ ਆ ਜੀ। ਤੇ ਥਣਾਂ ਦੀ ਲੰਬਾਈ ਵੇਖੀ ਆ ਤੇ ਕਾਫੀ ਜ਼ਿਆਦਾ ਲੰਬਾਈ ਆ। ਜਦੋਂ ਦੋਸਤੋ ਬਿਲਕੁਲ ਹਵਾਨਾ ਬਣਾਇਆ, ਝੋਟੀ ਬਿਲਕੁਲ ਤਿਆਰੀ 'ਚ ਹੋਈ ਤੇ ਐਨ ਆਪਾਂ ਕਹਿ ਸਕਦੇ ਹਾਂ ਵੀ ਮੁੱਠੀ ਵਾਲਾ ਥਣ ਬਣਾ ਕੇ ਤਿਆਰ ਕਰੂਗੀ, ਠੀਕ ਆ। ਉੱਦਾਂ ਦਾ ਥਣ ਕੁਆਲਿਟੀ ਆ, ਲੰਬਾ ਥਣ, ਸੋਹਣਾ ਥਣ ਬਣਾਊਗੀ। ਆਹ ਤੁਸੀਂ ਆ ਵੀਡੀਓ 'ਚ ਦੇਖ ਸਕਦੇ ਹੋ। ਆਹ ਕਰੋ ਚੈੱਕ ਜੀ, ਆਹ ਦੇਖੋ, ਠੀਕ ਆ। ਆਹ ਦੇਖੋ ਜੀ ਕਿ ਚਾਰੇ ਥਣ ਵਿੱਥ ਵਿਰਲ ਚੰਗੀ ਆ ਤੇ ਬਾਕੀ ਸਾਈਜ਼ ਜਿਹੜਾ ਥਣਾਂ ਦਾ ਬਹੁਤ ਖੂਬਸੂਰਤ ਆ, ਠੀਕ ਆ। ਤੇ ਇਹਦਾ ਭਾਜੀ ਫਿਰ ਲੈਣ ਦੇਣ ਅੱਜ ਕੀ ਕਰਦੇ ਆ ਜੀ?
ਇਹਦਾ ਪਚਾਸੀ ਹਜ਼ਾਰ ਰੁਪਏ।
ਪਚਾਸੀ, ਠੀਕ ਆ ਜੀ, ਪਚਾਸੀ ਹਜ਼ਾਰ ਆ, ਠੀਕ ਹੈ ਜੀ।
ਹਾਂਜੀ,
ਤੇ ਬਾਕੀ ਵਿੱਚੋਂ ਕੋਈ ਛੋਟ ਛੱਪਾ ਮਾਨਤਾਨ ਕੋਈ ਭੈਣ ਭਰਾ ਚੱਲ ਕੇ ਆਉਂਦਾ ਹੁੰਦਾ ਹੀ ਆ ਨਾ ਜੀ।
ਜੋ ਉਹ ਤੇ ਫਿਰ ਮਾਨਤਾਨ ਤੇ ਹੁੰਦਾ ਹੀ ਹੈ ਜੀ ਸਾਰੇ ਭਰਾਵਾਂ ਦਾ। ਹਾਂਜੀ ਹਾਂਜੀ, ਉਹ ਤੇ ਹੋਣਾ ਹੀ ਹੈ ਜੀ, ਉਹ ਸਾਰੇ ਭਰਾ ਭੈਣ ਭਰਾਵਾਂ ਨੂੰ ਪਤਾ ਹੀ ਹੈ ਜੀ। ਮੰਨ ਲਓ ਹੁਣ ਸਾਰੇ ਭੈਣ ਭਰਾਵਾਂ ਤੋਂ ਆਸ ਕਰੀਦੀ ਹੈ ਕਿ ਵੱਧ ਤੋਂ ਵੱਧ ਵੱਟ ਲਈਏ ਪੈਸੇ, ਤੇ ਰੱਬ ਵਰਗੇ ਭੈਣ ਭਰਾ ਹੈ ਸਾਰੇ, ਰੱਬ ਵਰਗਾ ਗਾਹਕ ਹੁੰਦਾ ਹੈ।
ਜੀ ਜੀ ਬਿਲਕੁਲ, ਹਾਂਜੀ, ਬਿਲਕੁਲ ਬਿਲਕੁਲ।
ਤੇ ਉਹ ਤੋਂ ਜਿਸ ਤਰ੍ਹਾਂ ਮੰਨ ਲਓ ਰੱਬ ਤੋਂ ਆਪਾਂ ਉਮੀਦ ਕਰਦੇ ਹਾਂ, ਇਸ ਤਰ੍ਹਾਂ ਹੀ ਗਾਹਕ ਤੋਂ ਉਮੀਦ ਕਰ ਸਕਦੇ ਹਾਂ ਆਪਾਂ ਕਿ ਆਪਣਾ ਨੂੰ ਵੱਧ ਤੋਂ ਵੱਧ ਆਪਣੇ ਨਾਲ ਮਦਦ ਕਰਨ। ਇਹ ਮਦਦ ਹੀ ਹੁੰਦੀ ਹੈ ਜੀ ਭੈਣ ਭਰਾਵਾਂ ਦੀ।
ਬਾਕੀ ਚੀਜ਼ ਵੀ ਚੰਗੀ ਜਾਊਗੀ, ਚੀਜ਼ ਚੰਗੀ ਜਾਊਗੀ ਅੱਗੇ।
ਚੀਜ਼ ਨਹੀਂ, ਚੀਜ਼ ਚੰਗੀ ਦਾਂਗੇ। ਮੰਨ ਲਓ ਜੇ ਮੱਝ ਉਹ ਵਿਖਾਈ ਆ, ਉਹ ਵੀ ਟੌਪ ਕੁਆਲਿਟੀ ਵਿਖਾਈ ਆ, ਜੇ ਝੋਟੀ ਵਿਖਾਈ ਤੇ ਵੀ ਟੌਪ ਕੁਆਲਿਟੀ ਵਿਖਾਈ।
ਹਾਂ
ਬਾਕੀ ਪਸ਼ੂ ਤੁਸੀਂ ਸਾਰੇ ਭਰਾਵਾਂ ਨੂੰ ਵਿਖਾਤੇ ਆ, ਮਿਹਨਤ ਕਰੀਦੀ ਆ, ਮਿਹਨਤ ਆਪਾਂ ਖੁਦ ਹੀ ਕਰਦੇ ਹਾਂ ਵੀਰ ਜੀ, ਬੰਦਾ ਨਹੀਂ ਨਾਲ ਰੱਖਦੇ ਆਪਾਂ, ਲੇਬਰ ਨਹੀਂ ਰੱਖਦੇ ਬਿਲਕੁਲ।
ਬਿਲਕੁਲ, ਹਾਂਜੀ। ਲਓ ਵੀ ਭਰਾਵੋ, ਅੱਜ ਜਿਸ ਘਰੋਂ ਆਪਾਂ ਤੁਹਾਨੂੰ ਇਹ ਪਸ਼ੂ ਦਿਖਾਏ ਆ, ਮੇਰੇ ਨਾਲ ਭਾਜੀ ਹਰਪਾਲ ਸਿੰਘ ਸੀਗੇ। ਖਾਸ ਭਿੱਖੀਵਿੰਡ ਵਿਜ਼ਿਟ ਕਰਨੀ ਹੈ, ਠੀਕ ਹੈ ਜੀ। ਤੇ ਆਪਣਾ ਜਿਹੜਾ ਪੈਲਸ ਆ ਜਾਂਦਾ palm palace, Palm Garden Palace, ਠੀਕ ਹੈ, ਪਾਮ ਗਾਰਡਨ ਪੈਲਸ ਆ ਦੋਸਤੋ, ਬਿਲਕੁਲ ਸੂਆ ਜਿਹੜਾ ਲੰਘਦਾ ਉਹ ਤੋਂ ਬਿਲਕੁਲ ਤੁਸੀਂ ਜਿਹੜਾ ਪਾਮ ਗਾਰਡਨ ਤੋਂ ਬਿਲਕੁਲ ਆਪੋਜ਼ਿਟ ਵੇਖੋਗੇ ਤੇ ਇੱਟਾਂ ਵਾਲੀ ਇੱਕ ਸੜਕ ਆ ਤੇ ਤੀਜੇ ਚੌਥੇ ਨੰਬਰ 'ਤੇ ਘਰ ਭਾਜੀ ਹਰਪਾਲ ਸਿੰਘ ਦਾ।
ਇਹ Palm Garden Palace, Palm Garden palace ਦੇ ਬਿਲਕੁਲ ਸਾਹਮਣੇ ਵੀਰ ਜੀ।
ਘਰੇ ਆ ਕੇ ਪਸ਼ੂ ਵੇਖੋ, ਨਰਕ ਪਰਖ ਆਪਣੀ ਜਿਹੜੀ ਦੋਸਤੋ ਜਿਹੜੇ ਪਸ਼ੂ ਵਿਕਾਊ ਨੇ ਉਹਨਾਂ ਦੀ ਕਰਕੇ ਤਸੱਲੀ ਕਰਕੇ ਬੇਸ਼ੱਕ ਆਪਦਾ ਜਿਹੜਾ ਦੋਸਤੋ ਤੁਸੀਂ ਰੇਟ ਭਾਅ ਰਕਮ ਉਹ ਲਾ ਸਕਦੇ ਹੋ। ਨੰਬਰ ਭਾਜੀ ਜ਼ਰੂਰ ਬੋਲ ਦਈਏ ਜੀ ਆਪਣੇ।
ਨੜਿਨਵੇਂ ਇੱਕ ਇਕਵੰਜਾ ਚੁਤਾਲੀ ਛੇ ਤੇਈ।
ਹਾਂਜੀ, ਠੀਕ ਹੈ ਜੀ,
ਤੇ ਬਾਕੀ ਇਹ ਕਿ ਕੋਈ ਵੀ ਭਰਾ ਖਰੀਦਣਾ ਚਾਹੁੰਦਾ ਜਾਂ ਨਹੀਂ ਖਰੀਦਣਾ ਚਾਹੁੰਦਾ, ਉਹ ਉਹਦੀ ਮਰਜ਼ੀ ਆ, ਪਰ ਪਸ਼ੂ ਵੇਖ ਕੇ ਸਾਰਾ ਕੋਈ ਵੀ ਭਰਾ ਇਹ ਹੌਸਲਾ ਜ਼ਰੂਰ ਦਿਓ ਜੇ ਕਿ ਹਾਂ ਵੀ ਠੀਕ ਆ, ਵਧੀਆ ਵਾ ਕਰਕੇ।
ਬਿਲਕੁਲ ਜੀ, ਬਿਲਕੁਲ
ਮੰਨ ਲਓ ਮੰਦਾ ਚੰਗਾ ਚਲੋ ਬੋਲਣਾ, ਜਿਹਨੇ ਬੋਲਣਾ ਉਹਨੇ ਬੋਲ ਹੀ ਦੇਣਾ ਵੀਰ ਜੀ, ਮੈਂ ਵੀਡੀਓ 'ਚ ਕਹਿ ਦਾਂਗੇ ਜਿਹਨੇ ਬੋਲਣਾ ਉਹਨੇ ਬੋਲ ਹੀ ਦੇਣਾ, ਪਰ ਇਹ ਕਿ ਹੌਸਲਾ ਦਓਗੇ ਉਹਦੇ ਨਾਲ ਹੌਸਲਾ ਹੋਰ ਵੱਧ ਜਾਂਦਾ ਕਿ ਭੈਣ ਭਰਾ ਹੌਸਲਾ ਦਿੰਦੇ ਆ।
ਬਿਲਕੁਲ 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 ਬਿਲਕੁਲ।
ਤੇ ਮੇਰੇ ਦਿਲੋਂ ਉਮੀਦ ਹੁੰਦੀ ਆ ਕਿ ਹੋਰ ਭੈਣ ਭਰਾ ਜੁੜਨ ਚਾਰ ਤੇ ਸਾਰਿਆਂ ਨਾਲ ਰਲ ਕੇ ਚੱਲੀਏ।
ਹੂੰ ਹੂੰ
ਮੈਂ ਪਿਛਲੀ ਵੀਡੀਓ 'ਚ ਆਖਿਆ ਸੀ ਕਿ ਜਿਹੜੇ ਵੱਡੇ ਬਰੀਡਰ ਆ ਉਹ ਛੋਟੇ ਬਰੀਡਰਾਂ ਦਾ ਸਾਥ ਦੇਣ, ਉਹ ਸਾਥ ਦੇਣ ਦੀ ਬਜਾਏ ਉਲਟਾ ਉਹ ਗਾਲਾਂ ਕੱਢਦੇ,
ਸਾਥ ਦੇਣ, ਲੱਤਾਂ ਵੀ ਖਿੱਚਦੇ ਆ, ਗਾਲਾਂ ਵੀ ਕੱਢਦੇ ਆ ਜੀ।
ਗਾਲਾਂ ਕੱਢਦੇ ਆ।
ਹੈਂ ਵੀ
ਮੰਨ ਲਓ ਆਪਾਂ ਕਿਸੇ ਨੂੰ ਜਵਾਬ ਨਹੀਂ ਦਿੱਤਾ ਵੀਰ ਜੀ, ਉਹ ਮਾਲਕ, ਉਹ ਜਿਹਨੇ ਗਾਲਾਂ ਕੱਢੀਆਂ ਉਹ ਉਹਨੂੰ ਮਾਲਕ ਜਾਣਦਾ, ਤੇ ਆਪਾਂ ਕਦੀ ਕਿਸੇ ਨੂੰ ਮੰਦਾ ਨਹੀਂ ਬੋਲਿਆ।
ਬਿਲਕੁਲ ਬਿਲਕੁਲ ਬਿਲਕੁਲ
ਸਾਰਿਆਂ ਦਾ ਜੀ ਆਇਆਂ ਆਉਂਦੇ ਹਾਂ, ਸਾਰਿਆਂ ਦਾ ਧੰਨਵਾਦ ਆ ਤੇ ਬਹੁਤ ਬਹੁਤ ਧੰਨਵਾਦ ਸਾਰਿਆਂ ਦਾ ਜੀ।
ਬਿਲਕੁਲ। ਠੀਕ ਹੈ ਜੀ, ਮਿਹਰਬਾਨੀ।
ਸੋ ਦੋਸਤੋ, ਇਹੋ ਜਿਹੀ ਕੋਸ਼ਿਸ਼, ਕਿਉਂਕਿ ਮੈਂ ਇੱਕ ਭਾਜੀ ਹਰਪਾਲ ਸਿੰਘ ਤੋਂ ਪੁੱਛਿਆ ਸੀਗਾ ਵੀ ਕੋਈ ਕਿਸੇ ਤਰ੍ਹਾਂ ਦੀ ਲੇਬਰ ਤੋਂ ਨਹੀਂ ਕੰਮ ਕਰਾਉਂਦੇ ਹੈਗੇ, ਸਾਰਾ ਹੱਥੀਂ ਕੰਮ ਕਰਦੇ ਆ। ਇਹ ਵੀ ਇੱਕ ਜਿਹੜਾ ਐਪਰੀਸ਼ੀਏਟ ਕਰਨਾ ਬਣਦਾ, ਬੜਾ ਸ਼ਲਾਘਾਯੋਗ ਕਦਮ ਆ ਦੋਸਤੋ। ਇਹੋ ਜਿਹੇ ਇਨਸਾਨਾਂ ਨੂੰ, ਇਹੋ ਜਿਹੇ ਬਰੀਡਰਾਂ ਨੂੰ ਕਹਿ ਲਓ, ਇਹੋ ਜਿਹੇ ਪਸ਼ੂ ਪਾਲਕ ਵੀਰਾਂ ਨੂੰ ਵੇਖ ਕੇ ਬਹੁਤੇ ਵੀਰਾਂ ਦਾ ਜਿਹੜਾ ਦੋਸਤੋ ਹੌਸਲਾ ਵੱਧਦਾ। ਹਰ ਕੋਈ ਜਿਹਨੇ ਇੱਕ ਮੱਝ ਰੱਖੀ, ਉਹ ਦੋ ਰੱਖਣ ਦੀ, ਦੋ ਚਾਰ ਪਸ਼ੂ ਰੱਖਣ ਦੀ ਕੋਸ਼ਿਸ਼ ਕਰਦਾ। ਠੀਕ ਹੈ ਜੀ। ਇਹ ਹੌਸਲਾ ਅਫਜ਼ਾਈ ਹੁੰਦੀ ਹੈ ਜਿਹੜੀ ਦੋਸਤੋ ਵੀ ਇਹੋ ਜਿਹਾ ਕਾਰੋਬਾਰ ਕਰਦੇ ਆਪਾਂ, ਇਕੱਲਾ ਬੰਦਾ, ਇੱਕ ਇਨਸਾਨ ਸਾਰਾ ਕਾਰੋਬਾਰ ਸੰਭਾਲਦਾ ਪਿਆ, ਦੇਖ ਰੇਖ ਕਰਦਾ ਪਿਆ, ਮੈਨੇਜਮੈਂਟ ਆ ਉਹ ਵੀ ਤੁਸੀਂ ਵੇਖ ਲਈ ਆ, ਵੀ ਸਾਫ਼ ਸਫਾਈ ਵੇਖ ਲਈ ਆ, ਪਸ਼ੂਆਂ ਦੀ ਸਿਹਤ ਵੇਖ ਲਈ ਆ, ਬਰੀਡ ਵਾਲੇ ਪਸ਼ੂ ਦੇਖ ਲਏ ਆ ਇਸ ਘਰੋਂ। ਅਤੇ ਜਿਹੜੇ ਪਸ਼ੂ ਵਿਕਾ ਵਿਕਾਊ ਸੀ ਖਾਸ ਤੌਰ 'ਤੇ, ਉਹਨਾਂ ਦੀ ਤੁਸੀਂ ਗੱਲਬਾਤ ਕਰ ਸਕਦੇ ਹੋ। ਦੋ ਨਗ ਸੀਗੇ ਵਿਕਾਊ। ਆਉਣ ਵਾਲੇ ਸਮੇਂ ਦੇ ਵਿੱਚੋਂ ਜੇਕਰ ਹੋਰ ਕੋਈ ਪਸ਼ੂ ਕੋਈ ਵਿਕਾਊ ਹੁੰਦਾ, ਬਿਲਕੁਲ ਘਰ ਦਾ ਜੰਮਿਆ ਪਲਿਆ ਕੁਛ ਵੀ ਆ ਬਰੀਡ ਦੇ ਵਿੱਚ, ਉਹ ਆਪਾਂ ਤੁਹਾਡੇ ਸਾਹਮਣੇ ਪੇਸ਼ ਜ਼ਰੂਰ ਕਰਾਂਗੇ। ਠੀਕ ਆ, ਮਿਲਦੇ ਹਾਂ ਦੋਸਤੋ ਇੱਕ ਨਵੀਂ ਅਪਡੇਟ ਦੇ ਨਾਲ। ਸਾਰੇ ਵੀਰਾਂ ਨੂੰ ਸਤਿ ਸ਼੍ਰੀ ਅਕਾਲ ਜੀ।